ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਤੇ ਅੱਜ ਬਾਈ ਰਾਮੇ ਕੋਲੇ ਝੋਟੀ ਵਿਕਾਊ ਸੀਗੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਤੇ ਇਹ ਬਾਈ ਨੇ ਵਿਕਾਊ ਕੀਤੀ ਸੀ। ਬਾਈ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂਗਾ ਬਾਈ, ਘਰੇਲੂ ਯਾਨੀ ਕਿ ਬਾਈ ਪਸ਼ੂ ਰੱਖਦਾਗਾ। ਤੇ ਬਾਈਆਂ ਦਾ ਵੀ ਦੂ ਤੀਜੇ ਸੂਏ ਸੂਣਾ ਬਈ ਇਹ ਝੋਟੀ ਨੇ, ਤੇ ਦੂਜੇ ਸੂਏ ਬਾਈ ਦੱਸਦਾ ਵੀ ਚੌਦਾਂ ਲੀਟਰ ਦੁੱਧ ਦਾ ਰਿਕਾਰਡ ਸੀਗਾ ਬਈ ਇਹਦਾ, ਤੇ ਹੁਣ ਤੀਜੇ ਸੂਏ ਸੂਣਾ। ਤੇ ਹਜੇ ਤੇਰਾਂ ਚੌਦਾਂ ਦਿਨਾਂ ਦੀ ਵੀ ਕੱਚੀ ਆ, ਉਸ ਉਸ ਹਿਸਾਬ ਨਾਲ ਬੰਨ੍ਹਣਾ ਬਾਈ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਹਵਾਨੇ ਦਾ। ਹਜੇ ਤੇਰਾਂ ਚੌਦਾਂ ਦਿਨਾਂ ਦੀ ਕੱਚੀ ਆ, ਹਵਾਨਾ ਹਜੇ ਇਹਨੇ ਕਰਮਾਂ ਵਾਲੀ ਨੇ ਤਿਆਰ ਕਰਨਾ। ਥੋੜ੍ਹਾ ਕੁਛ ਰੁਝੇਵਿਆਂ ਕਾਰਨ ਬਾਈਆਂ ਦਾ ਵੀ ਮੈਥੋਂ ਬਈ ਸੇਵਾ ਨਹੀਂ ਹੋਈ ਐਤਕੀ ਝੋਟੀ ਦੀ। ਤੇ ਬਾਕੀ ਹਵਾਨਾ ਹਵੂਨਾ ਤੇ ਥਣਲੇਵੇ ਦੀ ਵੀ ਸਾਫ਼ ਆ ਝੋਟੀ। ਊਂ ਬਾਡੀ ਸਟਰਕਚਰ ਵੀ ਬਈ ਸੋਹਣਾ ਹੈ, ਬਾਡੀ ਸਟਰਕਚਰ ਪੱਖੋਂ ਵੀ ਠੀਕ ਆ ਝੋਟੀ। ਤੇ ਸਿੰਗ ਸੁੰਗ ਜਮਾਂ ਤੁਸੀਂ ਦੇਖ ਸਕਦੇ ਆ ਵੀ ਕੁੰਡਾ ਸਿੰਗ ਆ ਜਮਾਂ, ਤੇ ਪਿੱਠ ਪੁੜੇ ਦੀ ਚੰਗੀ ਆ ਝੋਟੀ, ਥਣ ਥੁਣ ਲੇਵੇ ਦੀ ਸਾਫ਼ ਬਾਈ ਜਮਾਂ। ਮੁੱਲ ਬਈ ਬਾਈਆਂ ਦਾ ਵੀ ਆਪਾਂ ਫੋਨ ਤੇ ਹੀ ਕਰਨਾ ਹੈਗਾ। ਤੇ ਬਾਕੀ ਹੋਰ ਤੁਹਾਨੂੰ ਲੇਵਾ ਲੂਆ ਦਿਖਾ ਦਿੰਦੇ ਆ, ਤੇ ਬਹੁਤ ਹਿਸਾਬ ਨਾਲ ਬਈ ਜੱਜ ਕਰ ਲਿਓ ਝੋਟੀ ਨੂੰ। ਹਜੇ ਬਈ ਤੇਰਾਂ ਚੌਦਾਂ ਦਿਨਾਂ ਦੀ ਬਾਈ ਦੱਸਦਾ ਵੀ ਕੱਚੀ ਆ ਹਜੇ। ਤੇ ਉਹ ਠੰਡੀ ਸੀਲ ਆ ਬਈ, ਜਿਵੇਂ ਓਪਰੇ ਆ ਸੀ ਬੰਦੇ ਤੇ ਉਹ ਜਿਹਾ ਭੱਜੂ ਨੱਠੂ ਜਿਹਾ ਨਹੀਂ ਕੀਤਾ ਝੋਟੀ ਨੇ। ਤੇ ਦੂਜੇ ਸੂਏ ਚੌਦਾਂ ਲੀਟਰ ਦਾ ਰਿਕਾਰਡ ਸੀਗਾ। ਤੇ ਬਾਈ ਦਾ ਜਿਹੜਾ ਘਰ ਆ ਉਹ ਭੱਠੇ ਕੋਲੇ ਆ ਬਾਈ ਦਾ ਬਈ ਘਰ, ਰਾਮਾ ਬਾਈ ਦਾ ਨਾਂ ਬਈ, ਭੱਠੇ ਕੋਲੇ ਘਰ ਆ ਬਾਈ ਦਾ, ਪ੍ਰੀਤਮ ਦੇ ਭੱਠੇ ਕੋਲੇ। ਤੇ ਬਾਕੀ ਫੋਨ ਨੰਬਰ ਨੜਿਨਵੇਂ ਇੱਕ ਬਵੰਜਾ ਬੱਤੀ ਛੇ ਚੁਤਾਲੀ ਇਹ ਬਾਈ ਦਾ ਬਈ ਮੋਬਾਈਲ ਨੰਬਰ ਹੈ। ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਤੇ ਬਾਈ ਨਾਲ ਕਰੋ ਗੱਲਬਾਤ, ਰਲਾਓ ਸੌਦਾ। ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਇੰਨੇ ਨਾਲ ਬਾਈ ਸਾਡਾ ਹੌਸਲਾ ਵਧਿਆ ਰਹਿੰਦਾ। ਤੇ ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇੱਕ ਮੇਰਾ ਭਰਾ ਆਪਣਾ ਫੇਸਬੁੱਕ ਤੇ ਵੀ ਬਈ ਪੇਜ ਆ ਪ੍ਰਦੀਪ ਡੈਰੀ ਫਾਰਮ ਸੁਖਾਨੰਦ ਦੇ ਨਾਂ ਤੇ, ਉਹਨੂੰ ਵੀ ਮੇਰਾ ਭਰਾ ਉੱਥੇ ਜਾ ਕੇ ਪੇਜ ਨੂੰ ਫੋਲੋ ਕਰ ਲਓ। ਤੇ ਇਦਾਂ ਹੀ ਮੇਰਾ ਪਿਆਰ ਮੇਰਾ ਭਰਾ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।